ਫਾਜ਼ਿਲਕਾ ਦੇ ਵਿੱਚ ਦੋ ਦਿਨ ਪਹਿਲਾਂ ਇੱਕ ਖਬਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਕਿ ਇੱਕ ਵਿਅਕਤੀ ਦਾ ਮੋਟਰਸਾਈਕਲ ਚੋਰੀ ਹੋ ਗਿਆ, ਜਿਸ ਨੂੰ ਲੱਭਣ ਜਦ ਉਹ ਵਿਅਕਤੀ ਫਾਜ਼ਿਲਕਾ ਆਇਆ ਤਾਂ ਉਸ ਦਾ ਦੂਸਰਾ ਮੋਟਰਸਾਈਕਲ ਵੀ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ, ਜਿਸ ਤੋਂ ਬਾਅਦ ਥਾਣਾ ਸਿਟੀ ਪੁਲਿਸ ਅਲਰਟ ਹੋਈ ਅਤੇ ਉਹਨਾਂ ਵੱਲੋਂ ਚੋਰੀ ਹੋਏ ਦੋਨੋਂ ਮੋਟਰਸਾਈਕਲ ਬਰਾਮਦ ਕਰ ਲਏ ਗਏ ਹਨ। ਇਸ ਗੱਲ ਦੀ ਜਾਣਕਾਰੀ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਦ ਖਬਰ ਦੇਖੀ ਤਾਂ ਫਾਜ਼ਿਲਕਾ ਦੀ ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਅਤੇ ਟੀਮਾਂ ਦਾ ਗਠਨ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਨੇ ਕਿਹਾ ਕਿ ਚੋਰੀ ਹੋਏ ਦੋਨੋਂ ਮੋਟਰਸਾਈਕਲ ਬਰਾਮਦ ਕਰ ਲਏ ਗਏ ਹਨ ਅਤੇ ਇਸ ਵੱ- ਗਿਰੋਹ ਦਾ ਭਾਂਡਾਫੋੜ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇੱਕ ਬੜਾ ਵੱਡਾ ਗਿਰੋਹ ਉਹਨਾਂ ਦੇ ਹੱਥ ਲੱਗਿਆ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖੁਲਾਸਾ ਉਹਨਾਂ ਵੱਲੋਂ ਕੀਤਾ ਜਾਏਗਾ।
ਕੱਲ੍ਹ ਇੱਕ ਖਬਰ ਵਾਇਰਲ ਹੋ ਰਹੀ ਸੀਗੀ ਕਿ ਇੱਕ ਬੰਦੇ ਦਾ ਮੋਟਰਸਾਈਕਲ ਚੋਰੀ ਹੋਇਆ ਤੇ ਉਹ ਲੱਭਣ ਆਇਆ ਤੇ ਦੂਸਰਾ ਵੀ ਉਹਦਾ ਚੋਰੀ ਹੋ ਗਿਆ। ਜਿੱਦਾਂ ਹੀ ਖਬਰ ਨਿਕਲ ਕੇ ਆਈ, ਉੱਦਾਂ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਨੇ ਸਾਨੂੰ ਹਦਾਇਤਾਂ ਦਿੱਤੀਆਂ। ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਪੁਲਿਸ ਪਾਰਟੀਆਂ ਜਿਹੜੀਆਂ ਕਾਇਮ ਕੀਤੀਆਂ ਤੇ ਅਸੀਂ ਦੋਵੇਂ ਮੋਟਰਸਾਈਕਲ ਚੌਵੀ ਆਵਰ 'ਚ ਉਹਨਾਂ ਨੂੰ ਰਿਕਵਰ ਕਰ ਲਿਆ ਤੇ ਉਹ ਦੋਸ਼ੀਆਂ ਤੋਂ ਅਸੀਂ ਅੱਗੇ ਹੋਰ ਵੀ ਮੋਟਰਸਾਈਕਲ ਰਿਕਵਰ ਕਰ ਲਏ ਨੇ ਤੇ ਜਿਹੜੀ ਅੱਗੇ ਵੀ ਤਫਤੀਸ਼ ਜਾਰੀ ਹੈ ਸਾਡੀ ਤੇ ਹੋਰ ਸਾਨੂੰ ਇਹਨਾਂ ਤੋਂ ਜਿੰਨੇ ਵੀ ਫਾਜ਼ਿਲਕਾ 'ਚ ਮੋਟਰਸਾਈਕਲ ਅੱਜ ਤੱਕ ਚੋਰੀ ਹੋਏ ਨੇ, ਤਕਰੀਬਨ ਸਾਨੂੰ ਸਾਰੇ ਦੇ ਸਾਰੇ ਹੀ ਰਿਕਵਰ ਹੋਣ ਦੀ ਉਮੀਦ ਹੈ।
ਕਿੰਨੇ ਲੋਕ ਪਕੜੇ ਗਏ ਜੀ?
ਇਹਦੇ 'ਚ ਇੱਕ ਪਕੜਿਆ ਗਿਆ ਤੇ ਕਾਫੀ ਜ਼ਿਆਦਾ ਇਹਦੇ 'ਚ ਇਹਨਾਂ ਦਾ ਗਰੋਹ ਸੀਗਾ ਜਿਹੜਾ ਇਹਨਾਂ ਦਾ ਭਾਂਡਾ ਫੁੱਟਿਆ ਤੇ ਕਾਮਯਾਬ ਸਾਨੂੰ ਜਾਂ ਵੱਡੀ ਹੋਏ।
ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਖੁਲਾਸਾ ਹੋਣ ਦੀ ਉਮੀਦ ਹੈ?
ਬਿਲਕੁਲ ਜੀ, ਬਿਲਕੁਲ।